ਸੁਖਪਾਲ ਸਿੰਘ ਦਾ ਅੱਧਾ ਦਿਮਾਗ ਉਹਨਾਂ ਦੇ ਸਿਰ ਦੇ ਵਿੱਚੋਂ ਕੱਢ ਕੇ ਪਿਛਲੇ ਚੌਦਾਂ ਮਹੀਨਿਆਂ ਤੋਂ ਇਹਨਾਂ ਦੇ ਢਿੱਡ ਦੇ ਵਿੱਚ ਰੱਖਿਆ ਹੋਇਆ ਹੈ।
ਦਰਬਾਰ ਸਾਹਿਬ ਜਾਣਾ ਸ਼ੁਰੂ ਕੀਤਾ, ਮਾਂ ਵੀ ਸੱਚੇ ਪਾਤਸ਼ਾਹ ਹੁਣ ਤਾਂ ਜ਼ਿੰਦਗੀ ਬਰਬਾਦ ਹੈ, ਹੁਣ ਤਾਂ ਤੂੰ ਹੀ ਬਚਿਆ ਇਕੱਲਾ।
ਠੀਕ ਹੈ। ਹੂੰ।
ਥੜਾ ਸਾਹਿਬ ਤੇ ਜਿਹੜਾ ਮੰਨ ਕੇ ਚੱਲੋ ਜਦੋਂ ਆਪਾਂ ਦੁੱਖ ਭੰਜਣੀ ਬੇਰੀ ਦੇ ਨਾਲ ਹੈ, ਉੱਥੇ ਮੈਂ ਘੰਟਾ ਘੰਟਾ ਬਹਿ ਕੇ ਰੋਂਦਾ ਰਿਹਾ ਬਾਈ ਜੀ। ਦਰਬਾਰ ਸਾਹਿਬ ਵੱਲ ਨੂੰ ਮੂੰਹ ਕਰਕੇ ਜਿਵੇਂ ਸਮੁੰਦਰ ਦੇ ਵਿੱਚ ਇੱਕ ਜਹਾਜ਼ ਆ ਰਿਹਾ, ਮੈਂ ਅੰਦਰੋਂ ਉਹ ਫੀਲਿੰਗ ਲੈ ਕੇ ਸਾਹਮਣੇ ਬਹਿ ਕੇ ਫਿਰ ਐਂ ਬੇਨਤੀਆਂ ਕਰਨੀਆਂ, ਮੈਨੂੰ ਐਂ ਲੱਗਣਾ ਵੀ ਜਿਵੇਂ ਮੰਨ ਕੇ ਚੱਲੋ ਜਹਾਜ਼ ਆ ਰਿਹਾ, ਵੀ ਸੱਚੇ ਪਾਤਸ਼ਾਹ ਹੁਣ ਮੈਂ ਤਾਂ ਕਿਸੇ ਪਾਸੇ ਦਾ ਵੀ ਨਹੀਂ ਰਿਹਾ, ਤੁਸੀਂ ਕਿਰਪਾ ਕਰੋ।
ਅੱਛਾ, ਠੀਕ ਹੈ। ਠੀਕ ਹੈ।
ਮੈਂ ਭੁੱਲ ਨਹੀਂ ਸਕਦਾ, ਆਮ ਬੰਦੇ ਨੂੰ ਨਹੀਂ ਪਤਾ ਲੱਗਦਾ, ਜਿਹੜਾ ਇੱਥੋਂ ਬੰਦਾ ਕਰਕੇ ਆਉਂਦਾ ਨਾ ਜਾਂ ਜਿਹਦੇ ਨਾਲ ਬੀਤਦੀ ਹੈ ਤੇ ਉਹਨੂੰ ਹੀ ਪਤਾ ਹੁੰਦਾ ਵੀ ਇਹ ਕੀ ਗੱਲਬਾਤ ਹੈ, ਇਹ ਕਿੱਥੋਂ ਕਲਾ ਵਰਤੀ ਹੈ।
ਅੱਛਾ ਜੀ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ।
ਜਦੋਂ ਇਹ ਚੀਜ਼ ਨੂੰ ਐਂ ਕੱਟ ਕੇ ਪੀਸ ਰੱਖ ਦੇਣਾ, ਮੰਨ ਕੇ ਚਲੋ ਐਸ ਲੋਟਾ ਪਾਸਾ ਐਂ ਚੱਲਣ ਲੱਗ ਜਾਂਦਾ ਐਂ ਆਪਣੇ ਆਪ ਹੀ, ਜਾਂ ਫਿਰ ਮੰਨ ਕੇ ਚੱਲੋ ਆ ਕਈ ਵਾਰੀ ਆ ਪਾਸਾ ਸੁੰਨ ਹੋਣ ਲੱਗ ਜਾਂਦਾ ਸੀਗਾ।
ਅੱਛਾ ਜੀ।
ਵੀ ਜੇ ਤਕਰੀਬਨ ਇਹੀ ਹੁੰਦਾ ਵੀ ਇੱਥੋਂ ਆਪਣਾ ਚੱਲਦਾ ਸਾਰਾ ਕੁਝ।
ਅੱਛਾ ਜੀ। ਇਹ ਇਹ ਜਿਹੜਾ ਸਿਰ ਦਾ ਹਿੱਸਾ ਜੀ ਕੱਢਿਆ ਹੋਇਆ ਤੇ ਫਿਰ ਇਹ ਡਾਕਟਰਾਂ ਨੇ ਤੁਹਾਡੇ ਢਿੱਡ ਦੇ ਵਿੱਚ ਰੱਖਿਆ ਹੋਇਆ ਜੀ?
ਹਾਂਜੀ ਹਾਂਜੀ, ਇਹ ਢਿੱਡ ਦੇ ਢਿੱਡ ਦੇ ਵਿੱਚ ਰੱਖਿਆ ਹੋਇਆ।
ਅੱਛਾ, ਤੁਸੀਂ ਦਿਖਾ ਦੋਗੇ?
ਇਹ ਤੇਰਾਂ ਤਰੀਕ ਤੋਂ ਪਹਿਲਾਂ ਦਾੜਾ ਸੀਗਾ ਜੀ ਪੂਰੀ, ਐ ਮੰਨ ਕੇ ਚਲੋ ਇੰਨੀ ਇੰਨੀ ਦਾੜੀ ਸੀਗੀ ਜੀ। ਤੇ ਹਾਂਜੀ ਹਾਂਜੀ ਹਾਂਜੀ, ਟਰੈਕਟਰ ਐ ਮੰਨ ਕੇ ਚਲੋ ਵੀ ਉੱਥੋਂ ਤੱਕ ਪਹੁੰਚ ਗਿਆ ਸੀਗਾ ਜਿੱਥੇ ਕਿੱਲਾਂ ਲੱਗੀਆਂ ਹੋਈਆਂ ਸੀਗੀਆਂ।
ਤੇ ਦਸਤਾਰ ਵੀ ਤੁਸੀਂ ਬਹੁਤ ਸੋਹਣੀ ਸਜਾਈ ਹੋਈ। ਹੂੰ।
ਮੈਂ ਉੱਥੇ ਖੜ ਕੇ ਨਾ ਵੀ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦਾ ਮੈਂ ਨਾਮ ਜਪਣ ਲੱਗ ਜਾਂਦਾ। ਜਦੋਂ ਬੜਾ ਹੀ ਐ ਮੰਨ ਕੇ ਚਲੋ ਵੀ ਗੋਲੇ ਤੇ ਗੋਲਾ ਡਿੱਗ ਰਿਹਾ, ਧੂੰਆਂ ਧਾਰ ਹੋ ਰਿਹਾ, ਵੱਜਿਆ ਨਾ ਆ ਕੇ, ਉਹਦੀ ਤੁਸੀਂ ਉੱਪਰ ਨੋਟ ਕਰਿਓ ਤਿੰਨ ਸੌ ਮੀਟਰ ਸ਼ਾਇਦ ਕੁਝ ਪ੍ਰਤੀ ਸੈਕਿੰਡ ਸਪੀਡ ਹੈ ਉਹ ਗੋਲੇ ਦੀ।
ਅੱਛਾ ਜੀ।
ਆਹ ਜਗ੍ਹਾ ਤੇ ਮੇਰੇ ਵੱਜਿਆ ਉਹ, ਇੱਥੇ ਟਾਂਕੇ ਲੱਗੇ ਹੋਏ।
ਹੂੰ। ਐਨ ਪੁੜਪੁੜੀ ਤੇ ਮਹੀਨੇ ਚ ਕਈ ਕਈ ਗੇੜੇ ਮਨਾਲੀ ਦੇ ਲੱਗ ਜਾਣੇ, ਗੋਆ ਦੇ ਲੱਗ ਜਾਣੇ, ਯਾਰੀ ਦੋਸਤੀ ਸਾਰੀ।
ਹਾਂ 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 ਸਭ। ਹਾਂ, ਮੈਂ ਇਹ ਨਹੀਂ ਕਹਿੰਦਾ ਵੀ ਮੇਰੇ ਤੋਂ ਗਲਤੀਆਂ ਨਹੀਂ ਹੋਈਆਂ, ਹੋਈਆਂ ਹੋਣਗੀਆਂ, ਪਰ ਹੁਣ ਗੁਰੂ ਮਹਾਰਾਜ ਨੇ ਐਸੀ ਕਿਰਪਾ ਕੀਤੀ ਹੈ ਨਾ, ਹੁਣ ਨਹੀਂ ਭਾਈ। ਬਾਈ ਦੀਪ ਇੱਕ ਇੰਟਰਵਿਊ ਕਰਦੇ ਆ, ਉਹ ਇੰਟਰਵਿਊ ਦੇ ਵਿੱਚ ਨਾਮ ਲੈਂਦੇ ਆ ਬਾਈ ਅੰਮ੍ਰਿਤਪਾਲ ਬਾਈ ਸੁੱਖੇ ਵਰਗੇ ਹੈਗੇ ਆ।
ਫਿਰ ਆਪਣਾ ਵੀਰ ਜੀ ਸੁੱਖੇ ਵਰਗੇ ਆ ਬਾਈ, ਅੰਮ੍ਰਿਤਪਾਲ ਵਰਗੇ ਆ ਬਾਈ, ਦੁਬਈ ਬੈਠੇ ਆ।
ਖੁਦ ਮੇਰੇ ਵਕੀਲ ਕਹਿ ਦੇਣ, ਉਹ ਕਿਸੇ ਹੋਰ ਸਟੇਟ ਦਾ ਸੀਗਾ, ਕਹਿੰਦੇ ਸਰਦਾਰ ਜੀ ਆਪ ਤੋਂ ਆਣਾ ਆਉਣਾ ਹੀ ਮਤ ਭਾਗ ਜੋ ਆਪ ਤੋਂ, ਕਹਿੰਦੇ ਹਾਂ ਜੈਸਾ ਆਪਕੇ ਉੱਪਰ ਕੇਸ ਹੈ, ਕਹਿੰਦੇ ਆਪ ਨਹੀਂ ਬਚੋਗੇ।
ਅੱਛਾ ਜੀ। ਅੱਛਾ ਜੀ।
ਤੇ ਫਿਰ ਡਿੱਗ ਪਏ ਜੀ ਗੁਰੂ ਸਾਹਿਬ ਦੇ ਦਰ ਜਾ ਕੇ।
ਅੱਛਾ ਜੀ। ਹੂੰ। ਅੱਛਾ ਜੀ।
ਬਾ ਫਿਰ ਗੁਰੂ ਸਾਹਿਬ ਨੇ ਕਿਰਪਾ ਕਰੀ ਤੇ ਉਹ ਮੈਂ ਤੁਹਾਨੂੰ ਕਟਿੰਗ ਦੇਊਂਗਾ, ਅਖਬਾਰ ਦੇ ਵਿੱਚ ਆਈ ਹੈ, ਕਹਿੰਦੇ ਜਿੱਦਾਂ ਦੀ ਇਹ ਕੋਰਟ ਬਣੀ ਹੈ, ਇੱਕ ਕਚਹਿਰੀ ਜਿਹੜੀ ਬਣੀ ਹੁੰਦੀ ਹੈ ਦੇਖ ਲਓ ਤੁਸੀਂ, ਕਹਿੰਦੇ ਉਸ ਟਾਈਮ ਦਾ ਪਹਿਲਾ ਫੈਸਲਾ ਅੱਜ ਇਹ, ਹਾਂ ਵੀ ਜਿਹੜਾ ਇਸ ਤਰ੍ਹਾਂ ਹੋਇਆ ਹੋਵੇ ਹੱਕ 'ਚ।
ਅੱਛਾ ਜੀ। ਹੂੰ ਹੂੰ ਹੂੰ। ਅੱਛਾ ਜੀ। ਉਹ ਤੁਹਾਡੇ ਹੱਕ 'ਚ ਆ ਗਿਆ।